ਮੋਦੀ ਸਰਕਾਰ ਵੱਲੋਂ ਤਿੰਨ ਪੁਆਇੰਟ ਜ਼ੀਰੋ ਦਾ ਪਹਿਲਾ ਬਜਟ ਜਿਹੜਾ ਪੇਸ਼ ਕਰ ਦਿੱਤਾ ਗਿਆ। ਬਹੁਤ ਸਾਰੀ ਚੀਜ਼ਾਂ ਤੋਂ ਰਾਹਤ ਵੀ ਦਿੱਤੀ ਗਈ ਹੈ, ਕਈ ਜਗ੍ਹਾ ਦੇ ਵਿੱਚ ਟੈਕਸ ਘਟਾ ਵੀ ਦਿੱਤੇ ਗਏ ਆ ਕਿ ਕਈ ਚੀਜ਼ਾਂ ਨੂੰ ਇਗਨੋਰ ਵੀ ਕੀਤਾ ਗਿਆ, ਜਿਹਦੇ ਕਰਕੇ ਲੋਕਾਂ ਵਿੱਚ ਕਾਫੀ ਭਾਰੀ ਜਿਹੜਾ ਹੈਗਾ ਰੋਸ ਉਹ ਪਾਇਆ ਜਾ ਰਿਹਾ ਹੈਗਾ। ਤੁਹਾਨੂੰ ਦੱਸ ਦਈਏ ਕਿ ਕੈਂਸਰ ਦੀਆਂ ਦਵਾਈਆਂ ਦੇ ਵਿੱਚ ਕਾਫੀ ਰਾਹਤ ਦਿੱਤੀ ਗਈ ਗਈ ਆ, ਮੋਬਾਈਲ ਚਾਰਜਰ ਵਗੈਰਾ ਵਿੱਚ ਵੀ ਕਾਫੀ ਰਾਹਤ ਦਿੱਤੀ ਗਈ ਹੈ, ਮੋਟਰ ਵਾਹੀਕਲ ਦੇ ਵਿੱਚ ਵੀ ਕਾਫੀ ਜਿਹੜੀ ਹੈਗੀ ਸਰਕਾਰ ਵੱਲੋਂ ਰਾਹਤ ਦਿੱਤੀ ਗਈ ਹੈਗੀ ਆ। ਚੀਜ਼ਾਂ ਸਸਤੀਆਂ ਵੀ ਹੋ ਜਾਣਗੀਆਂ, ਲੇਕਿਨ ਕਿਤੇ ਨਾ ਕਿਤੇ ਕੁਝ ਲੋਕ ਨਿਰਾਸ਼ ਵੀ ਹੈਗੇ ਆ। ਤੁਹਾਨੂੰ ਦੱਸ ਦਈਏ ਕਿ ਕੁਝ ਜਿਵੇਂ ਦੱਸਿਆ ਜਾ ਰਿਹਾ ਹੈਗਾ ਬਜਟ ਦੇ ਬਜਟ ਨੂੰ ਵਿੱਚ ਕਿਸ ਕਿਸ ਨੂੰ ਜਿਹੜਾ ਨਿਰਾਸ਼ ਕੀਤਾ ਗਿਆ ਹੈ। ਕਿਸਾਨਾਂ ਦੇ ਕਰਜ਼ ਮੁਆਫੀ ਦੇ ਵਿੱਚ ਬਜਟ ਵਿੱਚ ਕੁਝ ਨਹੀਂ ਦੱਸਿਆ ਜਾ ਰਿਹਾ ਹੈਗਾ, ਇਹ ਲੋਕਾਂ ਦਾ ਕਹਿਣਾ ਹੈਗਾ। ਪੰਜਾਬ ਲਈ ਸਪੈਸ਼ਲ ਪੈਕੇਜ ਦੀ ਮੰਗ ਦਾ ਕੋਈ ਧਿਆਨ ਨਹੀਂ ਦਿੱਤਾ ਗਿਆ। ਬਿਹਾਰ ਅਤੇ ਆਂਧਰਾ ਪ੍ਰਦੇਸ਼ 'ਚ ਰਿਹਾ ਸਰਕਾਰ ਦਾ ਵੱਡਾ ਫੋਕਸ ਤੇ ਨੌਕਰੀ ਪੇਸ਼ਾ ਲੋਕਾਂ ਵੱਲ ਵੀ ਲੱਗੀ ਉਹਨਾਂ ਨੂੰ ਨਿਰਾਸ਼ਾ। ਪੁਰਾਣੀ ਟੈਕਸ ਵਿਵਸਥਾ ਦੇ ਵਿੱਚ ਕੋਈ ਬਦਲਾਅ ਨਹੀਂ ਕੀਤੇ ਗਏ, ਸੇਮ ਹੀ ਕਰ ਦਿੱਤਾ ਗਿਆ ਹੈਗਾ ਤੇ ਪੈਟਰੋਲ, ਡੀਜ਼ਲ, ਰਸੋਈ ਗੈਸ ਦੇ ਵੱਲ ਵੀ ਕੋਈ ਖਾਸ ਜਿਹੜਾ ਹੈਗਾ ਬਦਲਾਅ ਉਹ ਨਹੀਂ ਕੀਤਾ ਗਿਆ। ਅਰਥ ਵਿਵਸਥਾ ਬਾਰੇ ਵੀ ਜੇ ਆਪਾਂ ਗੱਲ ਕਰੀਏ ਤੇ ਕੋਈ ਖਾਸ ਬਦਲਾਅ ਜਿਹੜਾ ਹੈਗਾ ਉਹ ਨਹੀਂ ਕੀਤਾ ਗਿਆ, ਲੇਕਿਨ ਜਿਨ੍ਹਾਂ ਚੀਜ਼ਾਂ ਦੇ ਵਿੱਚ ਬਦਲਾਅ ਕੀਤਾ ਗਿਆ ਹੈ ਉਹਨਾਂ ਵੱਲ ਤਾਂ ਚੀਜ਼ਾਂ ਨੂੰ ਦੇਖ ਕੇ ਤੇ ਕਾਫੀ ਚੀਜ਼ਾਂ ਹੁਣ ਸਸਤੀਆਂ ਹੁੰਦੀਆਂ ਨਜ਼ਰ ਆਏਗੀਆਂ ਕਿ ਲੇਕਿਨ ਜੋ ਚੀਜ਼ਾਂ 'ਚ ਬਦਲਾਅ ਨਹੀਂ ਕੀਤਾ ਗਿਆ ਉਹਨਾਂ ਦੇ ਉਸਾ ਕਰਕੇ ਲੋਕਾਂ ਦੇ ਵਿੱਚ ਕਾਫੀ ਭਾਰੀ ਰੋਸ਼ ਜਿਹੜਾ ਪਾਇਆ ਜਾ ਰਿਹਾ ਹੈਗਾ ਆ। ਪੰਜਾਬ ਜਿਹੜੇ ਹੈਗੇ ਜਿੰਨੇ ਐਮਪੀ ਹੈਗੇ ਆ, ਉਹ ਮੈਂਬਰ ਪਾਰਲੀਮੈਂਟ ਜਿਹੜੇ ਹੈਗੇ ਨੇ, ਉਹ ਸੰਸਦ ਭਵਨ ਦੇ ਬਾਹਰ ਜਿਹੜਾ ਉਹਨਾਂ ਵੱਲੋਂ ਰੋਸ ਪ੍ਰਗਟ ਕੀਤਾ ਜਾ ਰਿਹਾ ਹੈਗਾ, ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਉਹਨਾਂ ਵੱਲੋਂ ਕਿਹਾ ਗਿਆ ਕਿ ਪੰਜਾਬ ਨੂੰ ਇਗਨੋਰ ਕੀਤਾ ਜਾ ਰਿਹਾ ਹੈ, ਇਸ ਬਜਟ ਦੇ ਵਿੱਚ ਕੁਝ ਖਾਸ ਨਹੀਂ ਦਿੱਤਾ ਗਿਆ, ਨਾ ਹੀ ਕਿਸਾਨਾਂ ਵਾਸਤੇ ਕੁਝ ਖਾਸ ਚੀਜ਼ ਦਿੱਤੀ ਗਈ, ਜੋ ਪਹਿਲੇ ਨਾਲ ਚੱਲਦਾ ਸੀ ਉਸੇ ਤਰ੍ਹਾਂ ਹੀ ਕੀਤਾ ਗਿਆ। ਲੇਕਿਨ ਕੁੱਲ ਮਿਲਾ ਕੇ ਗੱਲ ਕਰੀਏ ਕਿ ਪੰਜਾਬ ਜਿਹੜਾ ਮੋਦੀ ਸਰਕਾਰ ਦਾ ਤਿੰਨ ਪੁਆਇੰਟ ਜ਼ੀਰੋ ਦਾ ਪਹਿਲਾ ਜਿਹੜਾ ਬਜਟ ਹੈਗਾ, ਤੀਸਰੀ ਸਰਕਾਰ ਬਣਨ ਦਾ ਪਹਿਲਾ ਬਜਟ ਉਹ ਪੇਸ਼ ਕਰ ਦਿੱਤਾ ਗਿਆ ਕਿ ਜੋ ਕਿ ਕਾਫੀ ਠੀਕ ਵੀ ਰਿਹਾ ਤੇ ਕੁਝ ਲੋਕਾਂ ਵੱਲੋਂ ਨਿਰਾਸ਼ਾ ਵੀ ਜਤਾਈ ਜਾ ਰਹੀ ਹੈਗੀ ਆ।